ਕਤਾ ਸਾਰਿਆਂ ਨੂੰ ਹੀ ਗੁਰੂ ਵੱਲੋਂ ਬਖਸ਼ੀ ਫਤਿਹ ਕੱਲਾ ਕੱਲਾ ਮੁਖ ਜਵਾਬ ਜਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜਿਹੜੇ ਆ ਖੜਿਓ ਪਿੱਛੇ ਆ ਕੇ ਬਹਿ ਲੋ ਯਾਰਾ ਚਾਹ ਤਾਂ ਰੋਜ਼ ਹੀ ਪੀਨੇ ਹੋ ਉਰੇ ਹਾਜ਼ਰੀ ਪਰੋਹ ਪਟਾਲ 'ਚ ਬੈਠੋ ਆ ਕੇ ਇੱਥੇ ਬੈਠੋ ਚਾਹ ਲੈ ਮਾਰੇ ਕੋਈ ਪਕੌੜਾ ਮਾਰਾ ਤੋਰੇ ਫਿਰਦੇ ਫਿਰੋਲੇ ਆਉਣ ਦਾ ਕੀ ਫਾਇਦਾ ਇੱਥੋਂ ਫੁੱਟਾ ਖਿੱਚ ਕੇ ਭੇਜਣੇ ਵੀ ਨਾ ਘੱਟ ਹੋਇਆ ਸੋ ਆਓ ਜੋਰੇ ਹਾਜ਼ਰੋਂ ਇੱਥੇ ਬਨਾਲ ਚ ਬੈਠੋ ਐਨੇ ਜੋਗ ਤਾਂ ਹੈ ਨਹੀਂ ਜੀ ਮੁੱਦਾ ਸਾਡਾ ਨਸ਼ੇ ਦਾ ਨਸ਼ੇ ਖਿਲਾਫ ਲੜਦੇ ਲੜਦੇ ਸਿੱਖੀ ਸਾਡੇ ਦਿਲ ਚ ਹੈ ਜਿਉਂ ਦਾ ਜਨਮ ਲਿਆ ਸਿੱਖੀ ਚ ਲਿਆ ਮਾਂ ਬਾਪ ਦਾਦੇ ਨਾਨੇ ਚਾਚੇ ਬੁੱਪਣ ਸਾਹਿਬ ਅਮਰਦਾਰੀ ਉਹ ਸਿੱਖ ਪਰਿਵਾਰ ਚੋਂ ਹੀ ਹੈ ਮੱਛ ਪੰਦੂ ਦੀ ਬਾਣੀ ਨਾਲ ਜੁੜੇ ਹੋਏ ਆਂ ਸਭ ਸਮੂਹ ਇਤਿਹਾਸ ਜਿਨ੍ਹਾਂ ਤੇ ਬੰਦਾ ਪੂਰਾ ਤਾਂ ਨਹੀਂ ਸਿੱਖ ਸਕਦਾ ਜਿੰਨਾ ਕੁ ਹੈਗਾ ਹੈਗਾ ਜਿਆਦਾ ਹੈ ਇਹ ਗੱਲਾਂ ਕੁਝ ਬੰਦਿਆਂ ਲਈ ਕਹਿਣੀਆਂ ਜ਼ਰੂਰੀ ਸੀ ਹੁਣ ਭਾਈ ਆਉਣਿਆ ਦੀਪ ਸਿੰਘੂ ਬਾਈ ਸੀ ਸਾਡੇ ਮੇਰੇ ਨਾਲ ਅੱਜ 70 80 ਮੁੰਡੇ ਆਏ ਨੇ ਕਿਉਂ ਅਸੀਂ ਕਾਲੀ ਕਾਲੀ ਜਾਣੇ ਆ ਜੇ ਲਿਆਉਣੇ ਹੁੰਦੇ ਤਾਂ ਸਾਡਾ ਤਾਂ ਸਾਰਾ ਥੇਲੇ ਆਉਣ ਨੂੰ ਤਿਆਰ ਹੈ ਬਾਈ ਦੀਪ ਸਿੰਘੂ ਮਾਣ 70 ਬੰਦੇ ਆ ਚਨੀਰ ਤੋਂ ਮਾੜ ਸਾ ਤੋਂ ਵੀ ਸਵੇਰੇ ਸਵੇਰਾ ਹੈ 7 ਵਜੇ ਤੇ 70 70 ਇਹ ਬਾਈ ਦੀਪ ਸਿੱਧੂ ਦੇ ਬੰਦੇ ਨੇ ਬਾਈ ਦੀਪ ਸਿੱਧੂ ਨਾਲ ਰਹੇ ਨੇ ਦਿੱਲੀ ਦਾਓ ਜਾਂ ਅਮਰਪਾਲ ਦਾ ਮਾਈ ਅਮਰਪਾਲ ਜਿੱਥੇ ਬੰਦੀ ਬਾਸ ਪੰਜਾਬ ਬਣੀ ਓਏ ਬੰਦੇ ਵਿਚਰੇ ਨੇ ਚਲੋ ਅਸੀਂ ਮੌਕੇ ਤੇ ਬੰਦਾ ਸਾਹ ਨਹੀਂ ਸਕਦੇ ਨਾਲ ਨਹੀਂ ਖੜ ਸਕਦੇ ਸਤਾਂ ਤੋਂ ਉਰਦਾਇਆ ਹੋ ਜਾਂਦੀਆਂ ਗਲਤੀਆਂ ਹੋ ਜਾਂਦੀਆਂ ਦੀਪ ਸਿੱਧੂ ਹਾਕਾ ਮਾਰਦਾ ਥੱਕ ਗਿਆ ਇਕੱਠੇ ਨਹੀਂ ਹੋਏ ਪਤਾ ਨਹੀਂ ਕਿਉਂ ਨਹੀਂ ਇਕੱਠੇ ਹੋਏ ਜਿਆਦਾ ਉਹ ਸਮਝ ਨਹੀਂ ਆਇਆ ਕਿਸੇ ਨੂੰ ਮੈਂ ਸਿੱਖ ਕੌਮ ਚ ਦੋ ਬੰਦੇ ਬੜੇ ਰੋਸ਼ਨ ਦਿਮਾਗ ਬਣਨਾ ਇੱਕ ਤਾਂ ਸੰਧੂ ਸੰਤਾਂ ਦਾ ਪੀਅ ਤੇ ਦੂਜਾ ਵਾਲੀ ਦੀਪ ਸਿੱਧੂ ਰੋਸ਼ਨ ਦਿਮਾਗ ਕਿਉਂਕਿ ਆਪਾਂ ਲੜਨ ਮਾਰਨ ਹਰੇਕ ਜਾਣਦਾ ਹੈ ਸਿੱਖ ਲਗ ਕੰਮ ਕੀਆ ਲੜਨਾ ਤੇ ਮਾਰਨਾ ਮਟਰ ਰੋਸ਼ਨ ਤਮਾਕੀ ਮੇਰੇ ਸਾਹਮਣੇ ਦੋ ਗੁੰਨਿਆਂ ਸੀ ਰੋਸ਼ਨ ਤਮਾਕੀ ਤੋਂ ਖਤਰਾ ਬਣਾ ਹੋ ਗਿਆ ਸੋ ਕੋ ਕੋ ਕੀ ਤਸੀਹੇ ਦੇ ਕੇ ਸਥਲੀਆਂ ਨਾਲ ਜਿੱਥੇ ਤੱਕ ਸਾਨੂੰ ਪਤਾ ਬਾਈ ਦੀਪ ਸਿੰਘੂ ਦਾ ਕਤਲ ਹੋਇਆ ਸਥਲੀਆਂ ਨਾਲ ਇਹ ਬਾਈ ਤੋਂ ਸਾਡੇ ਭਰਾ ਤੋਂ ਕੋਈ ਕਮੀ ਰਹੀ ਕੋਸਟਮਾਰਟਮ ਨਹੀਂ ਕਰਵਾ ਸਕਿਆ ਮੌਕੇ ਤੇ ਉਹ ਇਹਨਾਂ ਨੂੰ ਪਤਾ ਵੀ ਇਹਨਾਂ ਨੇ ਕਿਉਂ ਨਹੀਂ ਕਰਾਇਆ ਯਾਰ ਇਨਾਰਾਈ ਜੀ ਤੋਂ ਸਵਾਲ ਕਿਉਂ ਨਹੀਂ ਪੁੱਛੇ ਆਪਾਂ ਇਹ ਸਾਰੀ ਸਿੱਖ ਕੌਮ ਦੇ ਸਵਾਲ ਨੇ ਬਾਈ ਆਪਾਂ ਜੇ ਦੀਪ ਸੂਤ ਦਾ ਉਹ ਕੋਸਟ ਮਾਰਟਮ ਕਰਾਉਦੇ ਆ ਪੌਲੇ ਕਾਤਲਾਂ ਨੂੰ سزا ਦਵਾ ਸਕਦੇ ਸੀ ਉਹਦੇ ਕਾਤਲਾਂ ਤੱਕ ਪਹੁੰਚ ਸਕਦੇ ਸੀ ਕਿਉਂਕਿ ਸਰੀਏ ਮਾਰ ਕੇ ਤਸੀਹੇ ਦੇ ਕੇ ਮਰਡਰ ਹੋਇਆ ਰੋਸ਼ਨ ਨੂੰ ਮਾਰ ਤੋ ਤੀਜੀ ਕੰਮ ਸਾਡੇ ਟਿੱਪਿਆਂ ਦੀ ਸ਼ਾਨ ਸਿੱਧੂ ਮੂਸੇਆ ਉਹਦੇ ਲਿਖੇ ਜੀਤ ਜੋ ਅੱਜ ਜੀਤ ਹੋ ਰਹੇ ਨੇ ਉਹ ਏਜੰਸੀਆਂ ਕੋਲੇ ਪਹਿਲਾਂ ਪਹੁੰਚ ਗਏ ਕਿਸੇ ਦੀ ਕੀ ਬਜਾਅ ਸੀ ਉਹਨੂੰ ਐ ਮਾਰ ਜਾਂਦੇ ਸੂਰੀ ਲੈ ਕੇ ਬੰਦਾ ਨਹੀਂ ਜਾ ਸਕਦਾ ਉਹ ਐਂਗਾ ਹਥਿਆਰ ਲੈ ਕੇ ਘੁੰਮਦੇ ਫਿਰੇ ਕਿੰਨਾ ਚਿਰ 3 ਮਹੀਨੇ 4 ਮਹੀਨੇ ਉਹਦਾ ਪਿਓ ਵਿਚਾਰਾ ਰੋਜ਼ ਮੰਗਦਾ ਕਰਦਾ ਝੋਲੀ ਅੱਡ ਕੇ ਮੇਰੇ ਪੁੱਤ ਨੂੰ ਕੌਣ ਯਾਰ ਕਿਹਦੀ ਸਰਕਾਰ ਚੋ ਗਿਆ ਬਾਈ ਦੀਪ ਸਿੱਧੂ ਗਿਆ ਸੁਨੀਪ ਮੰਗਲ ਅੰਬਲੀਆ ਗਿਆ ਹੋਰ ਚੜਾਈ ਲਾਈ ਜਾਣਗੇ ਨਸ਼ੇ ਵੱਲ ਤਾਂ ਕਰਖੇ ਆਪਾਂ ਬੁਰੀ ਤਰ੍ਹਾਂ ਸੋ ਭਾਈ ਮੈਂ ਇੱਥੋਂ ਦੇ ਲੋਕਾਂ ਦੇ ਲੋਕਾਂ ਲੋਕਾਂ ਨਾਲ ਬਹੁਤ ਨਰਾਸ਼ ਐ ਮੇਰੀ ਇਹ ਗੱਲ ਨੂੰ ਚਾਹੇ ਚਲਾ ਲਿਓ ਕੱਟ-ਕੱਟ ਕੇ ਯਾਰ ਛੋਡੇ ਲਗੇ ਚੌਕੀ ਮਾਂ ਲੁਧਿਆਣੇ ਤੋਂ ਤੁਸੀਂ ਨੌਜਵਾਨੀ ਮਰ ਗਈ ਕੇ ਮੁੱਕ ਗਈ ਜੋ ਸਾਰੀ ਕੌਮ ਨੂੰ ਜਗਾ ਗਿਆ ਸਾਨੂੰ ਖੜਾ ਕਰ ਗਿਆ ਦੂਰੀ ਵਾਰ ਭੁੱਲੇ ਪੜ ਕੇ ਰਸਤਿਆਂ ਤੋਂ ਬਾਹਰ ਫੜ ਕੇ ਝੋਣ ਗਿਆ ਮੈਨੂੰ ਬਾਈ ਦੀ ਫਲਾਦ ਦੇਣ ਦਾ ਨੌਕਾ ਨਹੀਂ ਮਿਲਿਆ ਪਰ ਮੇਰੇ ਨਾਲ ਜਿੱਲੇ ਮੁੰਡੇ ਸਾਰੇ ਬਾਈ ਦੀ ਗਲੀ ਅੰਗ ਸੰਗ ਵਿਚਰੇ ਨੇ ਕੱਲੀ-ਕੱਲੀ ਗੱਲ ਦਾ ਇਹਨਾਂ ਨੂੰ ਪਤਾ ਹੈ 26 ਜਨਵਰੀ ਨੂੰ ਵੀ ਨਾਲ ਸੀ ਕੀ ਕੁਝ ਹੋਇਆ ਬਾਈ ਦੀਪਨਾ ਆਪਾਂ ਦੇਖ ਲਿਆ ਕੀ ਕੁਝ ਤੌਂਤਾ ਲਾਈਆਂ ਸਭ ਤੋਂ ਸਹਾਵ ਲਗਾ ਕੇ ਪ੍ਰਮਾਤਮਾ ਨੇ ਜੇ ਇਸ ਜੋ ਕਰੇਗਾ ਹੁਣ ਗੱਲ ਆਉਂਦੀ ਹੈ ਕਿਉਂ ਨਹੀਂ ਸ਼੍ਰੋਮਣੀ ਕਮੇਟੀ ਆ ਸੀ ਦਾਮੂ ਬਣਾਉਣੀਆ ਕਿਉਂ ਨਹੀਂ ਬਣਾਉਂਦੀਆ ਭਾਈ ਆਹ ਬੈਠਾ ਬਾਬਾ ਬਖਸ਼ੀਸ਼ ਅਗੇ ਲੜਨ ਬਾਬਾ ਬਖਸ਼ੀਸ਼ ਅਸੀਂ ਜੇਲਾ ਚ ਵੀ ਸੁਣਿਆ ਪੜਿਆ ਵੀ ਆ ਇੰਟਰਵਿਊ ਵੀ ਸੁਣੀਆ ਬੰਮ ਤਿਆਰ ਕਰ ਦਿੰਦਾ ਸੀ ਸਾਡੇ ਕੋਰਟ ਦਾ ਵੀ ਪਹਾੜੀ ਵੀ ਕਰਕੇ ਲੱਤਾ ਸੀ ਮਾੜਾ ਜਿਹਾ ਕੰਮ ਕੱਚਾ ਲੱਗਾ ਜਾਂ ਨਹੀਂ ਬੈਗਿਆ ਨਹੀਂ ਤਾਂ ਕਲੰਕ ਪੂਜਾ ਜਾਣਾ ਸੀ ਬਹੁਤ ਵੱਡਾ ਆਪਣੇ ਮੱਥੇ ਤੋਂ ਅਹੇ ਬੰਦਿਆ ਨੂੰ ਸ਼੍ਰੋਮਣੀ ਕਮੇਟੀ ਜਥੇਦਾਰ ਕਿਉਂ ਨਹੀਂ ਬਣਾਉਂਦੇ ਆ ਜਾਣ 22 ਦੇ ਆ ਸਿੰਘਲਾ ਹੋ ਗਏ ਵਰਗੇ ਨੂੰ ਸੋਣ ਦੀ ਕਮੇਟੀ ਕਿਉਂ ਨਹੀਂ ਆ ਸਿਆਰ ਬਣਾਉਂਦੀਆਂ ਜਾਣ ਆ ਬੀਬੀ ਬੈਕੀਆ ਜੀਪ ਸਿੰਘ ਨੂੰ ਸੰਘਰਸ਼ੀ ਮਾਂ ਦਾ ਖਿਤਾਬ ਦਿੱਤਾ ਸੀ ਹੋਰ ਕਿੰਨੇ ਬੰਦੀ ਸਿੰਘ ਜੋ ਬਾਹਰ ਨੇ ਭਾਈ ਪੱਪ ਵਰਗੇ ਬਾਹਰ ਨੇ ਜਥੇਦਾਰ ਹਵਾਰੇ ਨੂੰ ਕਿੰਨੇ ਸਾਲ ਹੋ ਗਏ ਅੰਦਰ ਕਿਉਂ ਨਹੀਂ ਬਾਰ ਕਰਦੇ ਪਤਾ ਜਥੇਦਾਰ ਹਵਾਲੇ ਦੀ ਜੋ ਡਾਇਰੀ ਸੀ ਜੋ ਘੋੜਾ ਸੀ ਉਹ ਡਾਇਰੀ ਚ ਪਹਿਲਾ ਨਾਮ ਕਿਸ ਨੂੰ ਪਤਾ ਹੁਣ ਪੰਜ ਕਮੈਂਟਾਂ ਚ ਦੱਸ ਦਿਓ ਲਾਈਵ ਚੱਲੀ ਜਾਂਦਾ ਨਹੀਂ ਮੈਂ ਥੋ ਚਲੋ ਮੈਂ ਦੱਸੂ ਕਿਹਦਾ ਨਾਮ ਸੀ ਪਹਿਲੇ ਪੰਜ ਪਹਿਲੇ ਦੋ ਕਿਹਦੇ ਸੀ ਜੇਸ਼ ਸ਼੍ਰੋਮਿਕ ਕਮੇਟੀ ਜੋ ਆਪਣੀ ਸ਼ਰੂਮ ਨਹੀਂ ਐ ਵੈਸੇ ਕਮੇਟੀ ਸ਼ਬਦ ਅਟਵੇ ਜਾਂਦਾ ਪੰਜ ਚਾਰ ਤਾਂ ਨਹੀਂ ਹੁੰਦੀ ਆਪਾਂ ਨੂੰ ਬਰੇਡ ਡਿਵਾਈਡ ਲਾਈਨ ਨੂੰ ਅੱਗੇ ਪਾੜ ਦੇ ਆਪਣੇ ਜਥੇਦਾਰਾਂ ਕੋਲੇ ਹੋਂਦ ਜਥੇਦਾਰ ਆਪਣੇ ਜਥੇਦਾਰ ਸਵਰਥ ਖਾਲਸਾ ਨੇ ਹਵਾਰਾ ਜੀ ਨੂੰ ਘੱਪਿਆ ਕਿ ਉਹਦੇ ਹੁਕਮ ਨਹੀਂ ਜਾਂਦੇ ਨੇ ਗੁਰਦੇਵ ਸਿੰਘ ਕੌਕੇ ਵਾਲਾ ਮਸਲਾ ਸਾਨੂੰ ਸਾਰ ਨੂੰ ਪਤਾ ਕਿ ਆਉਂਦਾ ਪਿਆ ਪਤਾ ਹੈ ਬਾਣ ਕਰੋੜਾ ਕਿਹਦੇ ਨੂੰ ਚੜਦਾ ਹੈ ਤੇ ਚੜਦਾ ਕਿਹਨੂੰ ਪੈਣਾ ਹੈ ਇਹ ਰਾਜਕਾਰ ਦਾ ਪਿਓ ਪੁੱਤ ਕਿਦੋਂ ਜਿਹੜੇ ਸਕੇ ਹੁੰਦੇ ਨੇ ਆਪਸ ਆਪਾਂ ਨੂੰ ਲੜਵਾਉਣਾ ਹੁੰਦਾ ਇਹਨਾਂ ਨੇ ਸੋ

ਕੋਈ ਜਿੰਨਾ ਚਿਰ ਆਪਾਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ ਆਪਿਆਂ ਆਪੀਆਂ ਡਾਫਲੀਆਂ ਆਪਦੇ ਆਪਦੇ ਨਾਅਕ ਬਿਲਾਉਣੇ ਬੰਦ ਨਹੀਂ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਸਭ ਇੱਕ ਕੇ ਆਪਣਾ ਜੋ ਨਿਸ਼ਾਨ ਸਾਹਿਬ ਬਖਸ਼ਿਆ ਹੋਇਆ ਪ੍ਰਤਨ ਉਹਦੇ ਥੱਲੇ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ ਆਪਣੇ ਮਸਲੇ ਹੱਲ ਨਹੀਂ ਹੁੰਦੇ ਵੀਰੋ ਬੰਦੀ ਸਿੰਘ ਅੰਦਰ ਨੇ 2 ਮਹੀਨੇ ਰਹਿ ਗਏ ਅਮਰਪਾਲ ਦੀ ਤੇ 27 ਸਿੰਘਾਂ ਦੀ ਆ ਕੀ ਕਹਿੰਦੇ ਜੋ ਆਪਾਂ ਐਨਐਸਏ ਖਤਮ ਹੋਣ ਚੱਲੋ ਆਪਾਂ ਨੂੰ ਇੱਕ ਵੱਡਾ ਮੋਰਚਾ ਉਹਦੇ ਵਾਸਤੇ ਉਲੀchnਾ ਪਊ ਸੋ ਮੈਂ ਬਾਰੀ-ਬਾਰੀ ਕਹਿ ਰਿਹਾ ਮੇਰੇ ਕੋਲੇ ਬਹੁਤ ਪਹੁੰਚ ਵੀ ਰਹੇ ਨੇ ਬਾਈ ਅਸੀਂ ਤਾਂ ਕੂਕਰ ਐ ਕੂਕਰ ਐ ਗੁਰੂ ਘਰ ਦੇ ਕੂਕਰ ਐ ਅਹੀਂ ਬੋਲਦੇ ਰਹਾਂਗੇ ਨਾ ਡਰੀਏ ਬਥੇਰੀਆਂ ਧਮਕੀਆਂ ਦੇਣ ਦੇ ਨਾ ਹਟਿਏ ਕੰਮ ਸਾਡਾ ਨਸ਼ਾ ਰੋਕਣਾ ਉਹ ਵੀ ਲੜਦੇ ਰਹੇ ਨੇ ਉਹਨਾਂ ਨਾਲ ਵੀ ਕਰਨਾਟ ਕੰਮ ਗਿਆ ਉਹ ਬਾਲਾ ਬਡਾ ਉਲਝਣ ਜਾਣੀ ਅਸ ਤਾਂ ਨਸ਼ਾ ਮਕਾਉਣਾ ਮੈਨੂੰ ਪਤਾ ਇਹ ਚਾਰ ਜਵਾਕ ਵੱਜ ਜਾਣਗੇ ਨਸ਼ੇ ਤੋਂ ਤਾਂ ਉਹ ਮੁੱਠੀ ਵੱਲ ਕਰਕੇ ਹਿੱਕ ਜੀ ਮਾਰਨਗੇ ਸਰਕਾਰਾਂ ਨੇ ਆਪਾਂ ਨਸ਼ਾ ਤਾਂ ਦਿੱਤਾ ਨਵੀਂ ਪੀੜ ਨੂੰ ਵੀ ਉਹ ਬਾਬੇ ਬਖਸ਼ੀਸ਼ ਵਰਗੇ ਹਵਾਰੇ ਵਰਗੇ ਤਾਰੇ ਵਰਗੇ ਪਿਉਰੇ ਵਰਗੇ ਨਾ ਬਣ ਜਾਣ ਜਾਂ ਦੀਪ ਸਿੰਧੂ ਵਰਗੇ ਨਾ ਬਣ ਜਾਣ ਹੁਣ ਬਾਈ ਇਕੱਠ ਕਰੋ ਸਾਂਝਾ ਸਮੂਹ ਇਕੱਠ ਛੇਤੀ ਕਹਾ ਕਰਾਂਗੇ ਸਾਰੇ ਭਾਈਆਂ ਦੀ ਬੰਦੀ ਸਿੰਘਾਂ ਜੀ ਬੰਦੀ ਸਿੰਘ ਬਹੁਤੇ ਬਾਹਰ ਨੇ ਬਹੁਤੇ ਅੰਦਰ ਨੇ ਜੇ ਕਰੀ ਨਾ ਟਿਕ ਟਾਈਮ ਪੀ ਨੇ ਦਿੱਖੀਆਂ ਜਾਣ ਇਹ ਜਿੱਤਣਾ ਬਸ ਉਹ ਅਠਾੜੇ ਕਰਕੇ ਇੱਧਰ ਤੇ ਇੱਧਰ ਗਏ ਜਿੱਤਣਗੇ ਨਾ ਫਿਰ ਇਹਨਾਂ ਨੂੰ ਕੋਈ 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 ਸਿੱਖਾਂ ਦੀ ਪਾਰਟੀ ਤੇ ਟਿਕ ਉਹ ਨਹੀਂ ਦਿੰਦੀ ਆ ਪਤਾ ਘਾਤੋਂ ਨਹੀਂ ਦੱਸਾਂ ਇਹਨਾਂ ਤੋਂ ਡਰਦਾ ਹੀ ਨਹੀਂ ਵੀ ਸਾਡੇ ਥੱਲੇ ਨਾ ਮਲਾ ਦੇਣਗੇ ਸੋ ਭਾਈ ਦਰਦ ਬਹੁਤ ਹੈ ਬਹੁਤ ਦਰਦਾ ਆ ਹੁਣ ਹਜੇ ਵੀ ਬੇਲਾ ਜਿੱਨੇ ਮੇਰੇ ਵੀਰਾਂ ਜੁਰੇ ਆਏ ਆ ਭਾਈ ਮੋਨੇ ਕੋ ਨਹੀਂ ਔਰ ਆਰ ਮਾਲਾਈਆ ਬੰਦੀ ਫਿਰਦੇ ਆ ਭਾਈ ਬਣ ਕੇ ਹੁਣ ਤਾਂ ਵਾਪਸ ਆਜੋ ਦਮਾਲਿਆਂ ਨੂੰ ਬਾਈ ਵਾੜ ਕੇ ਘਰਾਂ ਨੂੰ ਵਾਪਸ ਆਓ ਸਿੱਖੀ ਸਰੂਪ ਚਾਓ ਬਾਣੀ ਨਾਲ ਜੁੜੋ ਪ੍ਰਾਪਤਨਾ ਆਪਣੇ ਜੋਧੇ ਦਾ ਇਤਿਹਾਸ ਬਾਤ ਕਰੋ ਜੇ ਬਾਹਰ ਪੜਾਣ ਵਾਲਾ ਕਰਨਾ ਨਵੇਂ ਆਂ ਦੀ ਕਰ ਲੋ ਬਹੁਤ ਵੱਡੀਆਂ ਦੇਣਾ ਨੇ ਇਹਨਾਂ ਦੀਆਂ ਕੀ ਕੁੱਝ ਹੋਇਆ ਇਹਨਾਂ ਤੋਂ ਪੁੱਛ ਕੇ ਦੇਖਿਓ ਸਾਡੇ ਨਾਲ ਵੀ ਕਿਤੇ ਰਹਿਮਾਨ ਹੋਏ ਨੇ ਇਹ ਹੀ ਨਹੀਂ ਗੱਲ ਨਹੀਂ ਕਰਦਾ ਸਾਡੇ ਨਾਲ ਤਾਂ ਲੜਾਈ ਲੜਾਣਾ ਚਾਹਣਾ ਇੰਝ ਮੈਂ ਇਹਨਾਂ ਤੋਂ ਪੁੱਛੋ ਕੀ ਕੁੱਝ ਹੋਇਆ ਇਹਨਾਂ ਵਾਲੇ ਕਹਿੰਦੇ ਕੀ ਕੁੱਝ ਤੁਸੀਂ ਐ ਚੱਲਣ ਤੇ ਹਲੇ ਸਾਫ ਸੂਰਤ ਨੇ ਮੈਨੂੰ ਬੰਦਾ ਖਾ ਕੇ ਦੋ ਡੰਡੇ ਸਰਕਾਰੀ ਬੋਲੀ ਬੋਲਣ ਲੱਗੇ ਰਿਹਾ ਸੋ ਭਾਈ ਇੱਕ ਤਾਂ ਜੋ ਵੀ ਪੁਰਾਣੀਆਂ ਗੱਲਾਂ ਹੋ ਗਈਆਂ ਬੀਤ ਗਈਆਂ ਮਿੱਟੀ ਪਾ ਭੁੱਲੋ ਨਾ ਜਦ ਚ ਰੱਖੋ ਪਰ ਆਪਸੀ ਪਾਲਾ ਆਪਾਂ ਇਕੱਠਾ ਨਹੀਂ ਕਰਨਾ ਇੱਕ ਜਥੇਦਾਰ ਹਵਾਰਾ ਜੋ ਜਥੇਦਾਰ ਹਵਾਰਾ ਮੈਂ ਕਹ ਪਈ ਜਥੇਦਾਰ ਮੰਨਦਾ ਹਵਾਰੇ ਨੂੰ ਜੇ ਤੁਸੀਂ ਜਥੇਦਾਰ ਹਵਾਰੇ ਨੂੰ ਮੰਨਦੇ ਹੋ ਤਾਂ ਇੱਕ ਜਕਾਰਾ ਹੱਥ ਖੜਕੇ ਹੋ ਜਾਏ ਇੱਥੇ ਆਈ ਉਹ ਮੇ ਜੋ ਅਸਲੀ ਸਿੰਘ ਨੇ ਹਣਾ ਸੋ ਸਵਾਰਾ ਜੀ ਦਾ ਇੱਕ ਚਿੱਠੀ ਅੰਦਰੋਂ ਆਈ ਹੋਈ ਹੈ ਵੀ ਜਿਨ੍ਹਾਂ ਨੇ ਦੀਪ ਸਿੰਧੂ ਅਮਰਤਪਾਲ ਨੂੰ ਮਾਰਾ ਕਿਹਾ ਉਹ ਕੌਮ ਦੇ ਸਕੇ ਨਹੀਂ ਉਹ ਸਾਡੇ ਗਲਤ ਗੱਲ ਹੈ ਕੱਲ ਨੂੰ ਮੇਰੇ ਬਾਰੇ ਨੂੰ ਮਾਰਾ ਕਹਿਣ ਲੱਗ ਜਾਂਗੇ ਬਾਈ ਇੱਕ ਗੱਲ ਨਾ ਤਾਂ ਮੈਂ ਕਿਸੇ ਤੋਂ ਪੈਸਾ ਮੰਗਾਂ ਨਾ ਅਸੀਂ ਕਿਸੇ ਤੋਂ ਲਈਏ ਸਾਫ਼ ਜੀ ਗੱਲ ਹੈ ਨੰਬਰ 2 ਸਾਡਾ ਕੰਮ ਨਸ਼ਾ ਫੜਨਾ ਕੋਈ ਕਿੱਦਾਂ ਮਰਜੀ ਫਲਾ ਲੇ ਅਸੀਂ ਇਹਦੇ ਨਾਲ ਨਸ਼ਾ ਫੜਨਾ ਗੱਡੀਆਂ ਤੇਲ ਸਾਨੂੰ ਅਸੀਂ ਆਪ ਸੋਹ ਹਾਂ ਨਾਲ ਦਾ ਸਰਪੀਆ ਲਾਤਵਾ ਲੈਣਾ ਇਕੱਠੇ ਹੋ ਜਾਂਦੇ ਯਾਰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਇਕੱਠੇ ਹੋ ਜਾਓ ਇੱਕ ਚੰਗਾ ਥੱਲੇ ਇਕੱਠੇ ਨਾ ਅਸੀਂ ਮੋਟਾ ਨੂੰ ਕਹੀਏ ਹਾਂ ਆਹ ਦੇ ਬੰਦੀ ਸਿੰਘਾਂ ਦੀਆਂ ਗੱਲਾਂ ਕਰਾਂਗੇ ਭਾਈ ਸਾਡੇ ਜ਼ਿਲ੍ਹੇਚ ਦਾ ਅਸੀਂ ਦੇਖਿਆ ਮੈਂ 9 ਮਹੀਨੇ ਜ਼ਿਲਦਾਰ ਸਰਦਾਰ ਜਕਾਰ ਸਿੰਘ ਅਵਾਰ ਨੇ ਜਕਾਰੇ ਸੁਣਨੇ ਆ ਆਪ ਦੀ ਕੰਨੀ ਅੱਖੀ ਦੇਖ ਨਹੀਂ ਸਕਿਆ ਕਿਉਂ ਅੱਠ ਥੱਲੇ ਜਿੰਦਿਆਂ ਥੱਲੇ ਬੰਦ ਸੀ ਬਣਾਇਆ ਜੇਲ੍ਹ ਚ ਰਾਤ ਸੀ ਕਾਲੀਆਂ ਦਾ ਉਹ ਖੁੱਲ੍ਹ ਨਹੀਂ ਸਕਿਆ ਉਹਨਾਂ ਨੇ ਤੇ ਹੁਣ ਉਹ ਕਹਿੰਦੇ ਨੇ ਰਿਹਾ ਕਰ ਦੋ ਹਾਂ ਸੋ ਭਾਈ ਪਹਿਲਾਂ ਆਪਾਂ ਦੇਖੋ ਸਿੱਖ ਸਿਆਸਤਦਾਨਾਂ ਜੋ ਸਿੱਖ ਸਿਆਸਤਾਂ ਮੇਰੇ ਭਾਈ ਨੇ ਬਹੁਤ ਬੁੱਧੀ ਜੀਵੀ ਨੇ ਵੱਡੇ ਨੇ ਮੈਥੋਂ ਸਿਆਣੇ ਨੇ ਸਾਮੇਦਾਰ ਨੇ ਇਹ ਜਲਦੀ ਕਹਿਣ 2 ਮਹੀਨੇ ਰਹਿ ਗਏ ਅਮਰਤਪਾਲ ਜੇ ਐਨਐਸਏ ਖਤਮ ਹੋਣ ਚ ਦੀਪ ਸਿੰਘੂ ਦਾ ਕਮਿਸ਼ੀ ਦাদার ਜਦ ਬਾਮਾਏ ਪੱਥੇ ਹੋ ਕੇ ਇੱਕ ਕਾਲ ਕਰਨੀ ਐ ਆਪਾਂ ਜਲਦੀ ਕਰਾਂਗੇ ਫਿਰ ਮੁੜ ਕੇ ਲੋਕ ਭੁੱਲ ਜਾਂਦੇ ਨੇ ਸ਼ਹੀਦ ਨਾ ਮੁੜ ਕੇ ਮੇਰੇ ਵਰਗੇ ਨੂੰ ਛਾੜ ਦੇਣ ਗੱਡੀ ਫੇਰ ਕੰਮ ਠੰਡਾ ਪੈ ਜਾਂਦਾ ਸੋ ਭਾਈ ਜਾਦੇ ਬੋਲ ਲਿਆ ਗਿਆ ਹੋਵੇ ਤਾਂ ਮਾਫ਼ ਕਰਨਾ ਬੰਦ ਘਟ ਕੇ ਹੋਇਆ ਮੈਂ ਤਾਂ ਜਿਹੜਾ ਕੁਝ ਦਿਲ ਚਾਹਦਾ ਉਹੀ ਬੋਲਦਾ ਭਰਾਵਾ ਇੱਕ ਜਿੱਥੇ ਕਿਤੇ ਵੀ ਨਸ਼ਾ ਵਿਕਦਾ ਸਾਡਾ ਮੁੰਡਾ ਕੱਲੇ ਨਸ਼ੇ ਦਾ ਭਾਈ ਦੀਪ ਸਿੱਧੂ ਨੇ ਸਾਨੂੰ ਮੋੜੇ ਪਵਾਏ ਨੇ ਸਾਰਿਆਂ ਨੂੰ ਜਿੰਨੇ ਅਸੀਂ ਆਏ ਅੱਜ 4-500 ਬੰਦਾ ਬੈਠਾ ਸਾਡੇ ਨਾਲ ਸਾਡੀ ਗੱਲ ਕਰ ਰਸੀ ਕਾਲੀ ਕਾਲੀ ਆ ਗਏ ਇੱਥੋਂ ਅਸੀਂ ਸ਼ੰਭੂ ਨੂੰ ਜਾਵਾਂਗੇ ਭਾਈ ਦੀਪ ਦੇ ਸਾਹਿਬ ਦੀ ਨਾਲ ਜਾਵਾਂਗੇ ਗੁਰੂ ਗ੍ਰੰਥ ਸਾਹਿਬ ਤੋਂ ਹੁਕਮ ਲੈ ਕੇ ਜਾਵਾਂਗੇ ਜਿੰਨੇ ਆਏ ਹੋ ਕਿਸੇ ਸੋਨੇ ਮੁੱਖ ਚ ਦੀਪ ਸਿੱਧੂ ਦਾ ਬਾਸ ਹੈ ਬਾਰੀ ਬਣ ਕੇ ਇੱਕ ਵਾਰ ਅਸੀਂ ਸ਼ੰਭੂ ਜਾਈਏ ਤਾਂ ਝਕਾਰਾ ਲਾ ਲੋ ਅਸੀਂ ਫਿਰ ਭਾਈ ਸ਼ੰਭੂ ਨਾਲ ਜਾਈਏ ਅਸੀਂ लालो चुकार पंथ की राज करेगा शहीद भाई दीप सिंह सिद्धू अमर रहे भाई दीप सिद्धू तेरी सोच से भाई अमृत माल भाई सा ਇੱਕ ਜਥੇਬੰਦੀ ਐ ਮਾਰਸ ਪੰਜਾਬ ਦੀ ਜਥੇਬੰਦੀ ਸਾਡੇ ਨਾਲ ਕਮਾਉਣ ਹੈ ਅਸੀਂ ਆਪ ਦੀ ਇੱਕ ਨਸ਼ਾ ਫਰੰਦਨ ਬਣਾਈ ਹੈ ਸ਼ੋਭੀ ਜੀ ਐਂਟੀ ਡਰਗ ਟਾਸਕ ਫੋਰਸ ਉਹਦਾ ਲੋਗੋ ਤੁਸੀਂ ਦੇਖ ਸਾ ਰਹੇ ਹੋ ਉਹ ਚ ਬਾਈ ਦੀਪ ਸਿੱਧੂ ਦਾ ਹੱਥ ਤੇ ਕਿਰਪਾਨ ਵਾਲਾ ਹੱਥ ਹੈ ਝਾੜੂ ਅਸੀਂ ਰੱਖਿਆ ਨਹੀਂ ਕਰਤਾ ਵਿੱਚੋਂ ਸੋ ਬਾਈ ਦਾਸ਼ ਨੂੰ ਜੇ ਕੁਸਤਾ ਬੋਲਿਆ ਹੋ ਤਾਂ ਮਾਫ ਕਰਨਾ ਤੁਸੀਂ ਮੇਰੇ ਭਰਾਵੋ ਮੇਰੀਆਂ ਮਾਤਾਆਂ ਨਾਲ ਬੈਠਿਓ ਮਾਤਾਆਂ ਨੂੰ ਝੂਂਗੀਆਂ ਸਿਰਦਾ ਕਰੋ ਜੇ ਕੁਸੋਟੇ ਲੱਗੋ ਲਾਉਣਾ ਅਜੇ ਥਾਂ ਨਹੀਂ ਆਉਂਦਾ ਫਿੱਟ ਲਾਣ ਤਾਂ ਦਿਆ ਕਰੋ ਉਹਨਾਂ ਨੂੰ ਹਣਾ ਵੀ ਇਹ ਕਿ ਆਉਣ ਦਾ ਫਰਜ਼ ਐ ਕਿੱਥੇ ਨਹੀਂ ਜਿਹੜੇ ਕੋਈ ਨੱਚਣ ਗਾਉਣ ਵਾਲਾ ਹੁੰਦਾ ਲੱਗ ਕੇ ਉਹ ਭਾਈ ਆ ਕੇ ਬਹਿ ਜਾਓ ਯਾਰਾ ਫਿਰ ਪੀਓ ਚਾਹ ਇੱਥੇ ਹਾਜ਼ਰੀ ਭਰੋ ਇੱਥੇ ਹਾਜ਼ਰੀ ਭਰੋ ਬਾਈ ਦੀਪ ਦੇ ਗੁਰਸਾਹਿਬੀ ਨੂੰ ਸੋ ਫਤੇਵਾਨ ਬੋਲੇ ਸੋਨਿਆ